Punjab ਦੇ ਮੁੱਖ ਮੰਤਰੀ ਸਰਦਾਰ Bhagwant Mann ਨੇ ਅੱਜ ਇੱਕ ਤਰ੍ਹਾਂ ਐਲਾਨ ਕਰ ਦਿੱਤਾ ਹੈ ਕਿ ਉਹ ਸਿਆਸਤ ਦੇ ਵਿੱਚ ਪੱਕੇ ਤੌਰ ਤੇ ਜੰਮੇ ਰਹਿਣਗੇ। ਕਹਿਣ ਦਾ ਭਾਵ ਕਿ ਭਾਵੇਂ ਉਹਨਾਂ ਨੂੰ ਜਿਹੜੇ ਐਕਟਰ, ਕਹਿਣ ਦਾ ਭਾਵ ਕਿ ਇਹ ਅਗਲੀ ਜਿਹੜੀ ਗਲੈਮਰ ਦੁਨੀਆ ਬੰਬੇ ਵੱਲੋਂ, ਯਾਨੀ ਕਿ ਬੰਬਿਓਂ ਵੀ ਸੁਨੇਹੇ ਆ ਰਹੇ ਨੇ ਕਿ ਉਹ ਜਿਹੜੀ ਅਗਲੀ ਆਪਣੀ ਪਹਿਲੀ ਦੁਨੀਆ ਗਲੈਮਰ ਦੇ ਵਿੱਚ ਵਾਪਸ ਪਰਤਣ, ਪਰੰਤੂ ਉਹਨਾਂ ਨੇ ਅੱਜ ਇੱਕ ਤਰ੍ਹਾਂ ਐਲਾਨ ਕੀਤਾ ਕਿ ਅਜਿਹਾ ਨਹੀਂ, ਉਹ ਹੁਣ ਜਿਹੜਾ ਆਖਰੀ ਦਮ ਤੱਕ ਸਿਆਸਤ ਦੇ ਵਿੱਚ ਮਸਰੂਫ ਰਹਿਣਗੇ। ਜਿੱਥੇ ਇਹ ਮਾਮਲਾ ਹੈ, ਉੱਥੇ ਦੂਜੇ ਬੰਨੇ ਪੰਥ ਪ੍ਰਸਤੀ ਤੇ ਪੰਥ ਮਸਤੀ ਦੇ ਜ਼ਿਕਰ ਵੱਲ ਆਈਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਹੋਰਨਾਂ ਤਖਤਾਂ ਦੇ ਜਥੇਦਾਰ ਦੀ ਨਿਯੁਕਤੀ ਤੇ ਸੇਵਾ ਮੁਕਤੀ ਦੇ ਵਿਧੀ ਵਿਧਾਨ ਨੂੰ ਨਿਯਮਾਂ 'ਚ ਪੱਕੇ ਤੌਰ ਤੇ ਬੰਨ੍ਹਣ ਲਈ ਕਵਾਇਦ ਤੇਜ਼ ਕਰ ਦਿੱਤੀ ਹੈ। ਤੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਇਸ ਵੇਲੇ ਇਸ ਮਾਮਲੇ 'ਚ ਵੱਡੇ ਪੱਧਰ ਉੱਤੇ ਚਰਚਾ 'ਚ ਹੈ ਕਿ ਭਾਰਤੀ ਜਨਤਾ ਪਾਰਟੀ ਉੱਥੇ ਉਮੀਦਵਾਰ ਕਿਉਂ ਨਹੀਂ ਉਤਾਰ ਰਹੀ, ਫਾਡੀ ਹੈ, ਭਾਵੇਂ ਕਿ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਵੱਧ ਜਾਣੀ ਕਿ ਲੀਡ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੀ ਸੀ। ਸਰ, ਅਜਿਹੇ ਸਾਰੇ ਅੱਜ ਦੇ ਇਹ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਸਿੱਖ ਚਿੰਤਕ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਚੈਨਲ e-Mission Punjabi ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਰੋਆ ਸਾਹਿਬ, ਜਦੋਂ ਸਰਕਾਰ ਆਖਰੀ ਦੌਰ ਵੱਲ ਹੋਵੇ ਤਾਂ ਸਰਕਾਰ ਦੇ ਮੁਖੀ, ਕਹਿਣ ਦਾ ਭਾਵ ਕਿ ਮੁੱਖ ਮੰਤਰੀ ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਭਗਵੰਤ ਸਿੰਘ ਮਾਨ ਹੋਰਾਂ ਨੇ ਅੱਜ ਪਟਿਆਲਾ ਫੇਰੀ ਦੌਰਾਨ ਜਨਤਕ ਤੌਰ ਤੇ ਜ਼ਾਹਰ ਤੌਰ ਤੇ ਇੱਕ ਜ਼ਾਹਰੀਆ ਕਹਿਣ ਦਾ ਭਾਵ ਕਿ ਐਲਾਨ ਕੀਤਾ ਹੈ ਕਿ ਉਹ ਸਿਆਸਤ ਦੇ ਵਿੱਚ ਪੱਕੇ ਤੌਰ ਤੇ ਜੰਮੇ ਰਹਿਣਗੇ। ਉਹਨਾਂ ਨੇ ਇਹ ਮਾਮਲਾ ਇਸ ਲਹਿਜੇ ਵਿੱਚ ਉਠਾਇਆ ਕਿ ਉਹ ਜਿਹੜੀ ਗਲੈਮਰਸ ਦੁਨੀਆ ਸੀਗਾ ਜਾਂ ਉਹਨਾਂ ਦਾ ਜਿਹੜਾ ਪੁਰਾਣਾ ਜਿਹੜਾ ਮਾਹੌਲ, ਕਹਿਣ ਦਾ ਭਾਵ ਕਿ ਜਿਹਦੇ ਵਿੱਚੋਂ ਜਿਸ ਲਾਈਨ ਦੇ ਵਿੱਚੋਂ ਆਏ ਨੇ, ਉੱਥੋਂ ਉਹਨਾਂ ਨੂੰ ਬੰਬੇ ਤੱਕ ਜਿਹੜੇ ਬੰਬਿਓਂ ਕਹਿਣ ਦਾ ਭਾਵ ਕਿ ਸੁਨੇਹੇ ਆ ਰਹੇ ਨੇ ਕਿ ਜੇਕਰ ਉਹਨਾਂ ਨੇ ਦੁਬਾਰਾ ਉਹ ਲਾਈਨ ਫੜਨੀ ਹੈ ਆਪਣੀ ਤਾਂ ਉਹ ਵਾਪਸ ਆਉਣ। ਪਰੰਤੂ ਅੱਜ ਉਹਨਾਂ ਨੇ ਨਾਲ ਹੀ ਇਹ ਐਲਾਨ ਪੱਕੇ ਤੌਰ ਤੇ ਕੀਤਾ ਕਿ ਨਹੀਂ, ਹੁਣ ਉਹ ਜਿਸ ਲਾਈਨ ਦੇ ਵਿੱਚ ਪੈ ਗਏ ਨੇ, ਕਹਿਣ ਦਾ ਭਾਵ ਕਿ ਜਿਹੜੀ ਸਿਆਸਤ ਉਹਨਾਂ ਨੇ ਫੜ ਲਈ ਹੈ ਉਹ ਅਖੀਰਲੇ ਦਮ ਤੱਕ ਉਹ ਸਿਆਸੀ ਆਗੂ ਵਜੋਂ ਲੋਕ ਸੇਵਾ ਦੇ ਵਿੱਚ ਉਹ ਵਿਚਰਨ ਕਰਨਗੇ। ਆਪਣੇ ਆਪ ਦੇ ਵਿੱਚ ਇੱਕ ਇਹ ਵੱਡਾ ਬਿਆਨ ਹੈ, ਕਿਵੇਂ ਦੇਖਦੇ ਆ ਇਸ ਬਿਆਨ ਨੂੰ ਸਰੋਆ ਸਾਹਿਬ?
ਪਿੰਡਰ ਸਾਹਿਬ, ਜਿਹੜਾ ਉਹਨਾਂ ਨੇ ਬਿਆਨ ਦਿੱਤਾ ਉਹ ਠੀਕ ਆ, ਅੱਜ ਦੇ ਮਾਹੌਲ ਮੁਤਾਬਕ ਉਹਨਾਂ ਦੀ ਜਿਹੜੀ ਸੋਚ ਆ ਇਹ ਆ, ਪਰ ਸਮੇਂ-ਸਮੇਂ ਦੇ ਮੁਤਾਬਕ ਜਿਹੜੀ ਇਨਸਾਨ ਦੀ ਜਿਹੜੀ ਸੋਚ ਆ ਬਦਲਦੀ ਰਹਿੰਦੀ ਆ।
ਹੂੰ ਹੂੰ
ਕਈ ਵਾਰਾਂ ਬੰਦੇ ਨੂੰ ਹਾਲਾਤ ਜਿਹੜੇ ਆ, ਜਿਵੇਂ ਤੁਸੀਂ ਨਵਜੋਤ ਸਿੱਧੂ ਜੀ ਦਾ ਤੁਸੀਂ ਦੇਖਿਆ ਵੀ ਸਮਾਂ ਔਰ ਰਾਜਨੀਤਿਕ ਹਾਲਾਤ ਜਿਹੜੇ ਹੁੰਦੇ ਨੇ ਉਹ ਤੁਹਾਨੂੰ ਜਿਹੜੇ ਆ ਤੁਹਾਡੇ ਫੈਸਲੇ ਜਿਹੜੇ ਜਾਂ ਤੁਹਾਡੇ ਲਏ ਹੋਏ ਜਿੱਦਾਂ ਇਕਰਾਰ ਕੀਤੇ ਹਨ ਵੀ ਮਜਬੂਰ ਕਰ ਦਿੰਦੇ ਆ।
ਹੂੰ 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 ਹੂੰ
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਵੀ ਉਹਨਾਂ ਦੇ ਜਿਹੜਾ ਇਹ ਅੱਜ ਦਾ ਵਾਅਦਾ ਕੀਤਾ ਉਹਨੂੰ ਕਿੰਨੇ ਕੁ ਉਹਦੇ ਤੇ ਨਿਭਦੇ ਆ, ਕਿਉਂਕਿ 2027 ਦੀਆਂ ਚੋਣਾਂ ਵਿੱਚ ਜਿਹੜੀਆਂ ਜਲਦੀ Punjab ਦੇ ਅੱਗੇ ਮੂੰਹ ਅੱਡੀ ਖੜੀਆਂ ਨੇ, ਉਹਦੇ ਵਿੱਚ ਜਨਤਾ ਦਾ ਕੀ ਫੈਸਲਾ ਆ, ਔਰ ਜਿਹੜਾ ਜਨਤਾ ਦਾ ਫੈਸਲਾ ਹੋਣਾ ਆ ਉਸ ਤੋਂ ਬਾਅਦ ਜਿਹੜੀ ਆ ਕੀ ਫੈਸਲਾ Bhagwant Mann ਜੀ ਨੇ ਲੈਣਾ, ਇਹ ਵੀ ਮੰਨ ਲਓ ਵੀ ਉਸ ਵੇਲੇ ਨਿਰਭਰ ਕਰਦਾ ਹੁੰਦਾ। ਲੇਕਿਨ ਅੱਜ ਉਹ ਇਹਨਾਂ ਦੀ ਰਾਜਨੀਤਿਕ ਗੁੱਡੀ ਚੜ੍ਹੀ ਹੋਈ ਆ, ਇਸ ਕਰਕੇ ਇਹ ਅਜਿਹਾ ਫੈਸਲਾ ਉਹਨਾਂ ਵੱਲੋਂ ਲੈਣਾ ਕੋਈ ਅਚੰਭੇ ਵਾਲੀ ਗੱਲ ਨਹੀਂ ਹੈ।
ਕਹਿਣ ਦਾ ਭਾਵ ਕਿ ਜੇਕਰ ਅੱਜ ਭਗਵੰਤ ਸਿੰਘ ਮਾਨ ਦੇ ਉਸ ਕਹਿਣ ਦਾ ਭਾਵ ਕਿ ਇੱਕ ਅਰਧ ਐਲਾਨ ਨੂੰ ਘੋਖੀਏ ਤਾਂ ਭਗਵੰਤ ਸਿੰਘ ਮਾਨ ਕਦਾਚਿਤ ਵੀ ਹੁਣ ਦੁਬਾਰਾ ਕਮੇਡੀ ਵੱਲ ਵਾਪਸ ਨਹੀਂ ਪਰਤਣਗੇ। ਭਾਵੇਂ ਕਿ ਜਿਹੜੇ ਉਹਨਾਂ ਦੇ ਇਸ ਮਾਹੌਲ ਦੇ ਵਿੱਚ ਸਾਥੀ ਰਹੇ, ਜਿਹੜੇ ਹੁਣ ਬੰਬੇ ਵੀ ਵਸੇ ਹੋਏ ਨੇ, ਉਹਨਾਂ ਵੱਲੋਂ ਸੁਨੇਹੇ ਦਿੱਤੇ ਜਾ ਰਹੇ ਨੇ, ਅਜਿਹਾ ਭਗਵੰਤ ਸਿੰਘ ਮਾਨ ਦਾ ਖੁਦ ਕਹਿਣਾ ਹੈ। ਪਰੰਤੂ ਅੱਜ ਦੇ ਹਾਲਾਤ ਤੇ ਕੱਲ੍ਹ ਦੇ ਹਾਲਾਤ ਕਈ ਵਾਰ ਫਰਕ ਹੁੰਦੇ ਆ, ਜਿਵੇਂ ਤੁਸੀਂ ਸਰੋਆ ਸਾਹਿਬ ਨਵਜੋਤ ਸਿੰਘ ਸਿੱਧੂ ਦੇ ਇਰਦ ਗਿਰਦ ਕਹਾਣੀ ਲਿਆਂਦੀ ਹੈ। ਖੈਰ ਵੇਖਣਾ ਹੋਵੇਗਾ। ਭਗਵੰਤ ਸਿੰਘ ਮਾਨ ਹੋਰਾਂ ਨੇ ਅੱਜ ਇੱਕ ਹੋਰ ਗੱਲ ਜਿਹੜਾ ਪੰਜਾਬੀਆਂ ਨਾਲ ਵਾਅਦਾ ਕੀਤਾ ਹੈ ਕਿ ਉਹ ਕਿਸੇ ਅਜਿਹੀ ਫਾਈਲ ਉੱਤੇ ਸਾਈਨ ਨਹੀਂ ਕਰਨਗੇ ਜਿਹੜੇ ਪੰਜਾਬੀਆਂ ਨੂੰ ਪਸੰਦ ਨਾ ਹੋਣ, ਜਿਹੜੇ ਮਸਲੇ ਮਾਮਲੇ, ਖਾਸ ਕਰਕੇ ਜਿਹੜੀ ਲੁਧਿਆਣਾ ਐਕਵਾਇਰ ਮਾਮਲਾ ਜ਼ਮੀਨ ਦਾ, ਉਸ ਲਹਿਜੇ ਦੇ ਵਿੱਚ ਉਹਨਾਂ ਨੇ ਗੱਲ ਕੀਤੀ। ਕਹਿਣ ਦਾ ਭਾਵ ਕਿ ਇੱਕ ਉਹਨਾਂ ਨੇ ਭਰੋਸਾ ਦਵਾਇਆ ਹੈ। ਉਹਨਾਂ ਨੇ ਕਿਹਾ ਕਿ ਉਹ ਦਿਲੋਂ ਤੇ ਅੰਦਰੋਂ ਪੰਜਾਬੀ ਨੇ, Punjab ਹਿਤੈਸ਼ੀ ਨੇ ਤੇ ਕਦਾਚਿਤ ਵੀ ਕਦੇ ਵੀ ਉਹ ਅਜਿਹਾ ਕੋਈ ਫੈਸਲਾ ਨਹੀਂ ਲੈਣਗੇ, ਅਜਿਹੇ ਕਿਸੇ ਫਾਈਲ ਉੱਤੇ ਸਾਈਨ ਨਹੀਂ ਕਰਨਗੇ ਜਿਹਦੇ ਉੱਤੇ ਕਹਿਣ ਦਾ ਭਾਵ ਕਿ ਜਿਹੜਾ Punjab ਨੂੰ ਜਾਂ ਪੰਜਾਬੀਆਂ ਨੂੰ ਪਸੰਦ ਨਾ ਹੋਏਗਾ ਜਾਂ Punjab ਦੇ ਉਲਟ ਹੋਏਗਾ, ਜਾਂ ਜਿਹੜੀ ਘੜੀ ਉਹ Punjab ਨੂੰ ਦੂਰ ਦੁਰਾਡੇ ਵੱਲ ਸੁੱਟੇਗੀ, ਅਜਿਹੀ ਫਾਈਲ ਦੇ ਉਹ ਨੇੜੇ ਨਹੀਂ ਜਾਣਗੇ। ਸਾਈਨ ਤਾਂ ਕੀ ਕਰਨੇ ਆ। ਜੀ ਸਰੋਆ ਸਾਹਿਬ।
ਬਿਲਕੁਲ ਠੀਕ ਆ। ਆਪਣੇ ਅੱਜ ਉਹਨਾਂ ਨੇ ਪਟਿਆਲੇ ਵਿੱਚ ਕਾਫੀ ਮੰਨ ਲਓ ਭਾਵੇਂ ਕਿ ਹੁਣ ਵੀ ਦੇਖੋ ਤੁਸੀਂ ਗੱਲ ਕੀਤੀ ਆ ਉਹਨਾਂ ਦੇ ਕਮੇਡੀ ਸ਼ੋਆਂ ਦੀ, ਹੁਣ ਵੀ ਲੇਕਿਨ ਜਦੋਂ ਵੀ ਉਹ ਗੱਲ ਕਰਦੇ ਆ ਆਪਣੇ ਭਾਸ਼ਣਾਂ ਦੇ ਵਿੱਚ, ਉਹ ਇਸ ਲਹਿਜੇ ਵਿੱਚ ਹੀ ਮਤਲਬ ਆਪਣਾ ਜਿਹੜੇ ਵਿਚਾਰ ਦਿੰਦੇ ਨੇ।
ਹੂੰ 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 ਹੂੰ
ਜਿਹੜੇ ਵੱਖ-ਵੱਖ ਰਾਜਨੀਤਿਕ ਜਿੰਨੇ ਲੀਡਰ ਨੇ ਉਹਨਾਂ ਤੋਂ ਵੱਖਰੇ ਤੌਰ ਤੇ ਉਹ ਕਮੇਡੀਅਨ ਦਾ ਕਮੇਡੀ ਵਰਤ ਕੇ ਆਪਣੇ ਭਾਸ਼ਣਾਂ ਵਿੱਚ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ, ਔਰ ਅੱਜ ਵੀ ਉਹਨਾਂ ਨੇ ਖੂਬ ਇਹਦਾ ਜ਼ਿਕਰ ਕੀਤਾ।
ਹੂੰ ਹੂੰ
ਸੋ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਆ, ਉਹ ਮੇਰਾ ਖਿਆਲ ਜਿਹੜੀ ਉਹਨਾਂ ਨੇ Punjab ਵਿੱਚ ਅਰਬਨ ਸਟੇਟ ਬਣਾਉਣ ਲਈ ਜ਼ਮੀਨ ਇੱਕ ਐਕਵਾਇਰ ਕਰਨ ਲਈ ਉਹਨਾਂ ਨੇ ਇੱਕ ਬਣਾਇਆ ਸੀ ਆਪਣਾ ਪ੍ਰੋਗਰਾਮ, ਉਹਦੇ ਵੱਲੋਂ ਕੁਝ ਪਾਰਟੀਆਂ ਵੱਲੋਂ ਜਾਂ ਚਾਹੇ ਜਿਹੜਾ ਉਹਨਾਂ ਦੇ ਕਹਿਣ ਮੁਤਾਬਕ ਲੈਂਡ ਮਾਫੀਆ ਜਾਂ ਜਿਹੜੇ ਬੰਦੇ
ਹੂੰ ਲੈਣ ਜੀ ਜੀ
ਗੈਰ ਕਾਨੂੰਨੀ ਕਲੋਨੀਆਂ ਕੱਟਦੇ ਆ, ਉਹਨਾਂ ਦੇ ਇੱਕ ਗਰੁੱਪ ਵੱਲੋਂ ਵੀ ਇਹਦਾ ਖਦਸ਼ਾ ਜਤਾਇਆ ਜਾ ਰਿਹਾ।
ਹੂੰ ਹੂੰ
ਸੋ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਜੇ ਤਾਂ Bhagwant Mann ਜੀ ਦਾ ਇਹ ਫੈਸਲਾ ਸਹੀ ਆ, ਜਿਸ ਤਰ੍ਹਾਂ ਉਹ ਦੱਸ ਰਹੇ ਸੀ ਅੱਜ, ਫਿਰ ਤਾਂ ਉਹਨਾਂ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ, ਕਿਉਂਕਿ ਜਿਹੜੇ ਮਤਲਬ ਕਿਉਂਕਿ ਜੇ ਉਹਨਾਂ ਦਾ ਆਪਣਾ ਫੈਸਲਾ ਸਹੀ ਆ, ਲੋਕ ਹਿੱਤਾਂ ਦੇ ਵਿੱਚ ਆ, ਤਾਂ ਫਿਰ ਉਹਨਾਂ ਨੂੰ ਆਪਣਾ ਜਾਰੀ ਰੱਖਣਾ ਚਾਹੀਦਾ, ਕਿਉਂਕਿ ਲੋਕ ਤਾਂ ਕਈ ਵਾਰ ਨਾ ਸਮਝੀ ਚ ਵੀ ਵਿਰੋਧ ਕਰਦੇ ਆ।
ਹੂੰ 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 ਜੀ, ਬਿਲਕੁਲ ਬਿਲਕੁਲ। ਕਹਿਣ ਦਾ ਭਾਵ ਕਿ ਅਕਵਾਇਰ ਜ਼ਮੀਨ ਦਾ ਉਹਨਾਂ ਇੱਕ ਗੱਲ ਹੋਰ ਕਹੀ ਹੈ ਕਿ ਇੱਕ ਕਾਨੂੰਨ ਹੈ, ਵਿਧੀ ਵਿਧਾਨ ਹੈ ਕਿ ਜਿਹੜੇ ਪਿੰਡ ਦੇ 80% ਤੋਂ ਵੱਧ ਕਿਸਾਨ ਜੇਕਰ ਅਕਵਾਇਰ ਦੇ ਮਾਮਲੇ ਦੇ ਵਿੱਚ ਸਹਿਮਤੀ ਨਹੀਂ ਦੇਣਗੇ ਤਾਂ ਉੱਥੇ ਅਜਿਹਾ ਜਿਹੜਾ ਸਰਕਾਰ ਦਾ ਫੈਸਲਾ ਕਦੇ ਵੀ ਲਾਗੂ ਨਹੀਂ ਹੋ ਸਕਦਾ। ਤੇ ਨਾਲ ਉਹਨਾਂ ਨੇ ਕਿਹਾ ਕਿ 4 ਗੁਣਾ ਵੱਧ ਕਲੈਕਟਰ ਰੇਟ ਤੋਂ ਭਾਅ ਮਿਲਣਗੇ। ਖੈਰ, ਉਹ ਨਾਲ ਉਹਨਾਂ ਨੇ ਇੱਕ ਗੱਲ ਵੱਡੀ ਹੋਰ ਵੀ ਕਹਿ ਦਿੱਤੀ ਕਿ ਹਾਲੇ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਤੇ ਜਿਹੜੀਆਂ ਅੰਦਰਲੀਆਂ ਵਿਚਲੀਆਂ ਗੱਲਾਂ ਨੇ ਉਹ ਲੋਕਾਂ ਤੱਕ ਕਿਵੇਂ ਪਹੁੰਚ ਰਹੀਆਂ ਨੇ। ਉਹਨਾਂ ਨੇ ਆਪਣੇ ਆਪ ਨੂੰ ਵੀ ਇੱਕ ਸਵਾਲ ਕੀਤਾ, ਇਹ ਸਵਾਲ ਸਰਕਾਰ ਨੂੰ ਵੀ ਹੈ ਕਿ ਕਿਹੜੇ ਜਿਹੜੇ ਅਫਸਰ ਨੇ ਜਿਹੜੀ ਅੰਦਰਲੀਆਂ ਗੱਲਾਂ ਨੂੰ, ਅੰਦਰਲੀਆਂ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ, ਪਾਲਿਸੀ ਮੈਟਰ ਨੂੰ ਲੋਕਾਂ ਤੱਕ ਲਿਜਾ ਰਹੇ ਨੇ, ਕਿਉਂਕਿ ਇੰਨੀ ਦਿਨੀ ਸੂਬੇ ਦੇ ਵਿੱਚ ਸਿਆਸਤ ਵੱਡੇ ਪੱਧਰ ਉੱਤੇ ਭਖੀ ਹੋਈ ਹੈ। ਸੁਖਬੀਰ ਸਿੰਘ ਬਾਦਲ ਨੇ ਅੱਜ ਸੰਬੰਧਿਤ ਦਫ਼ਤਰ ਲੁਧਿਆਣਾ ਦੇ ਸਾਹਮਣੇ ਇੱਕ ਵੱਡਾ ਰੋਸ ਪ੍ਰਦਰਸ਼ਨ ਵੀ ਕੀਤਾ। ਵੱਡੀ ਗਿਣਤੀ ਵਿੱਚ ਅਕਾਲੀ ਆਗੂ ਤੇ ਹੋਰ ਲੋਕ ਉਸ ਧਰਨੇ ਦੇ ਵਿੱਚ ਸ਼ਾਮਲ ਹੋਏ ਤੇ ਅਜਿਹੀ ਸਿਆਸਤ ਦੇ ਉੱਤੇ ਭਗਵੰਤ ਸਿੰਘ ਮਾਨ ਨੇ ਅੱਜ ਆਪਣੇ ਤੌਰ ਤੇ ਵੱਡਾ ਤੰਜ ਵੀ ਕੱਸਿਆ। ਖੈਰ, ਭਗਵੰਤ ਸਿੰਘ ਮਾਨ ਜਿਹੜਾ ਉਹਨਾਂ ਨੇ ਕਿਹਾ ਕਿ ਉਹ ਵਾਪਸ ਹੁਣ ਕਮੇਡੀ ਵੱਲ ਕਦੇ ਨਹੀਂ ਪਰਤਣਗੇ ਤੇ ਇੱਕ ਤਰ੍ਹਾਂ ਉਹਨਾਂ ਦਾ ਇਹ ਅਰਧ ਐਲਾਨ ਜਾਂ ਪੰਜਾਬੀ ਨਾਲ ਵਾਅਦਾ। ਤੇ ਨਾਲ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਹੈ ਕਿ ਕਮੇਡੀ ਪ੍ਰੋਗਰਾਮਾਂ ਦੇ ਵਿੱਚ ਜਿੱਥੇ ਪੈਸਾ ਹੈ, ਸ਼ੋਹਰਤ ਹੈ, ਵਿਹਲ ਹੈ, ਅਜਿਹਾ ਸਾਰਾ ਕੁਝ ਛੱਡ ਕੇ ਉਹ ਲੋਕਾਂ ਦੇ ਵਿੱਚ ਖੱਪ ਰਹੇ ਨੇ, ਲੋਕਾਂ ਦੇ ਮਸਲਿਆਂ ਦੇ ਲਈ ਜਾਂ ਕਿ Punjab ਨੂੰ ਮੁੜ ਤਰੱਕੀ ਦੀਆਂ ਲੀਹਾਂ ਉੱਤੇ ਰੰਗਲਾ Punjab ਬਣਾਉਣ ਲਈ। ਜੀ ਸਰੋਆ ਸਾਹਿਬ।
ਬਿਲਕੁਲ ਠੀਕ ਆ ਉਹਨਾਂ ਦੀ ਜਿਹੜੀ ਉਹਨਾਂ ਦੀ ਸੋਚ ਆ, ਲੇਕਿਨ ਜਿਹੜੀਆਂ ਵਿਰੋਧੀ ਪਾਰਟੀਆਂ ਹੁੰਦੀਆਂ, ਚਾਹੇ ਆਪ ਪਾਰਟੀ ਵੀ ਜਦੋਂ ਵਿਰੋਧੀ ਧਿਰ ਵਿੱਚ ਰਹੀ ਆ, ਇਹਨਾਂ ਨੇ ਪਤਾ ਨਹੀਂ ਕਿਹੜਾ ਸ਼ੀਸ਼ਾ ਲਾਇਆ ਹੁੰਦਾ ਆਪਣੀ ਐਨਕਾਂ ਦੇ ਅੱਗੇ।
ਜੀ ਹੂੰ
ਇਹਨਾਂ ਨੂੰ ਕੋਈ ਵੀ ਜਿਹੜੀ ਸਰਕਾਰ ਦੀ ਗੱਲ ਹੁੰਦੀ ਆ ਉਹ ਚੰਗੀ ਨਹੀਂ ਲੱਗਦੀ।
ਹੂੰ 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 ਹੂੰ
ਉਹ ਚਾਹੇ ਕੱਲ੍ਹ ਨੂੰ ਆਪ ਵਿਰੋਧੀ ਪਾਰਟੀ ਰਹੀ ਆ, ਚਾਹੇ ਅੱਜ ਦੂਜੀਆਂ ਪਾਰਟੀ ਵਿਰੋਧੀ ਧਿਰ 'ਚ ਰਹੀਆਂ ਨੇ। ਸੋ ਇੱਥੇ ਵੀ ਪਟਿਆਲੇ ਦੇ ਵਿੱਚ ਵੀ ਤੁਸੀਂ ਦੇਖ ਲਓ ਵੀ ਬਹੁਤ ਸਾਰੀਆਂ ਜਿਹੜੀਆਂ ਕਲੋਨੀਆਂ ਨੇ ਗੈਰ ਕਾਨੂੰਨੀ ਕੱਟੀਆਂ ਹੋਈਆਂ ਨੇ।
ਹੂੰ ਹੂੰ
ਉਹ ਜਿਹੜੀਆਂ ਕਲੋਨੀਆਂ ਨੇ ਉਹ ਲੋਕ ਕੱਟ ਕੇ ਅੱਜ ਵੀ ਇੱਕ ਸਨੌਰ ਦਾ ਜ਼ਿਕਰ ਆ ਰਿਹਾ ਸੀ ਕਲੋਨੀ ਦਾ, ਸੋ ਉਹਦੇ ਵਿੱਚ ਉਹ ਕੱਟ ਕੇ ਕਲੋਨੀ ਜਿਹੜਾ ਬੰਦਾ ਕੱਟ ਕੇ ਉਹ ਚਲੇ ਗਿਆ, ਲੇਕਿਨ ਜਿਹੜੇ ਉੱਥੇ ਦੇ ਰਹਿਣ ਵਾਲੇ ਵਸਨੀਕ ਨੇ ਉਹਨਾਂ ਗੱਲਾਂ ਨੂੰ ਭੁਗਤਦੇ ਨੇ, ਕਿਉਂਕਿ ਉੱਥੇ ਨਾ ਸੀਵਰੇਜ ਦਾ ਪ੍ਰਬੰਧ ਹੁੰਦਾ, ਨਾ ਵਾਟਰ ਦਾ, ਔਰ ਨਾ ਹੀ ਜਿਹੜੀਆਂ ਸਟਰੀਟ ਲਾਈਟ, ਨਾ ਉੱਥੇ ਪਾਰਕਿੰਗ ਦਾ, ਨਾ ਕੋਈ ਕਿਸੇ ਵੀ ਚੀਜ਼ ਦਾ ਮਤਲਬ ਪ੍ਰਬੰਧ ਹੀ ਨਹੀਂ ਹੁੰਦਾ।
ਹੂੰ ਜੀ ਹੂੰ ਜੀ ਜੀ ਜੀ
ਸੋ ਇਹ ਗੱਲਾਂ ਵਾਕਈ ਉਹਨਾਂ ਦੀਆਂ ਠੀਕ ਨੇ। ਇਹਦੇ ਲਈ ਚਲੋ ਏਦਾਂ ਨਹੀਂ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਜ਼ਰੂਰ ਨੱਥ ਪਾਉਣੀ ਚਾਹੀਦੀ ਆ ਔਰ ਕਾਨੂੰਨੀ ਸ਼ਿਕੰਜਾ ਕੱਸਣਾ ਚਾਹੀਦਾ। ਜੇ ਅਰਬਨ ਸਟੇਟ ਨਾਲ ਨਹੀਂ ਤਾਂ ਹੋਰ ਕਾਨੂੰਨ ਬਣਾ ਕੇ ਇਹਨਾਂ ਜਿਹੜੇ ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲੇ ਇਹਨਾਂ ਤੇ ਸ਼ਿਕੰਜਾ ਜ਼ਰੂਰ ਕੱਸਣਾ ਚਾਹੀਦਾ।
ਬਿਲਕੁਲ, ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਅਰਬਨ ਸੈਕਟਰ ਨੂੰ ਨਿਯਮਤ ਕਰਨ ਦੇ ਵਿੱਚ ਸਾਡੇ ਤੋਂ ਹਰਿਆਣਾ ਅੱਗੇ ਹੈ, ਅਸੀਂ ਪਛੜ ਗਏ ਹਾਂ। ਉਹਨਾਂ ਨੇ ਕਿਹਾ ਵੀ Punjab ਦੇ ਵਿੱਚ ਸ਼ਾਇਦ ਦੋ ਚਾਰ ਹੀ ਜਿਹੜੀਆਂ ਸਰਕਾਰੀ ਪੱਧਰ ਉੱਤੇ ਕਲੋਨੀਆਂ ਕੱਟੀਆਂ ਗਈਆਂ ਨੇ, ਨਹੀਂ ਤਾਂ ਪ੍ਰਾਈਵੇਟ ਸੈਕਟਰ ਜਿਹਦੇ ਵਿੱਚ ਲੀਡਰ ਵੀ ਸ਼ੁਮਾਰ ਨੇ। ਯਾਨੀ ਕਿ ਉਹੀ ਗੱਲ ਕਿ ਗੈਰ ਕਾਨੂੰਨੀ ਜਿਹੜਾ ਮਾਹੌਲ ਇਹਦੇ ਵਿੱਚ ਵੱਡੇ ਪੱਧਰ ਉੱਤੇ ਪਸਰਿਆ ਹੋਇਆ ਹੈ ਤੇ ਕਈ ਵਾਰ ਜਿਹੜੇ ਲੋਕ ਭੋਲੇ ਭਾਲੇ ਇਸ ਇਵਜ ਦੇ ਵਿੱਚ ਕੋਈ ਸਾਈ ਦੇ ਬੈਠਦੇ ਆ ਜਾਂ ਮੁੱਲ ਖਰੀਦ ਲੈਂਦੇ ਆ ਤੇ ਬਾਅਦ ਦੇ ਵਿੱਚ ਜਿਹੜੀਆਂ ਸਰਕਾਰੀ ਜਿਹੜੀਆਂ ਬੰਦਸ਼ਾਂ ਦੀ ਵਜ੍ਹਾ ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ। ਖੈਰ, ਬਤੌਰ Punjab ਦੇ ਮੁਖੀ ਵਜੋਂ ਭਗਵੰਤ ਸਿੰਘ ਮਾਨ ਵੱਲੋਂ ਅੱਜ ਜਿਹੜਾ ਪੰਜਾਬੀਆਂ ਦੇ ਨਾਲ ਸਿੱਧੀਆਂ ਤੇ ਸਾਫ਼ ਗੱਲਾਂ ਕੀਤੀਆਂ, ਉਹ ਅਜਿਹੀਆਂ ਹੋਣੀਆਂ ਵੀ ਚਾਹੀਦੀਆਂ ਨੇ। ਪਰ ਇੱਕ ਵੱਖਰੀ ਗੱਲ ਜ਼ਰੂਰ ਰੜਕਦੀ ਹੈ ਕਿ ਭਗਵੰਤ ਸਿੰਘ ਮਾਨ ਨੇ ਅੱਜ ਜਿਹੜੀ ਗੱਲ ਸੁੱਤੇ ਸਿੱਧ ਕਹਿ ਦਿੱਤੀ ਹੈ ਕਿ ਉਹ ਸਿਆਸਤ ਦੇ ਵਿੱਚ ਪੱਕੇ ਤੌਰ ਤੇ ਜੰਮੇ ਰਹਿਣਗੇ। ਕਹਿਣ ਦਾ ਭਾਵ ਕਿ ਭਾਵੇਂ ਕਿ ਸੁਨੇਹੇ ਆ ਰਹੇ ਨੇ ਬੰਬਿਓਂ ਵੀ ਕਿ ਆਓ ਕਮੇਡੀ ਵਾਲੇ ਅਜਿਹੇ ਪ੍ਰੋਗਰਾਮ ਵੱਲ ਫਿਰ ਤੁਸੀਂ ਕੋਈ ਪ੍ਰੋਗਰਾਮ ਉਲੀਕੀਏ, ਪਰ ਇਹਦੇ ਸੁੱਤੇ ਸਿੱਧ ਅਜਿਹਾ ਕਹਿਣਾ, ਇਹਦੇ ਵੱਡੇ ਪਿੱਛੇ ਕੋਈ ਮਾਅਨੇ ਹੈ, ਰਾਜ ਹੈ। ਕਿਵੇਂ ਦੇਖਦੇ ਹਾਂ ਸਰੋਆ ਸਾਹਿਬ, ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇਹ ਗੱਲ ਆਪਣੇ ਆਪ ਦੇ ਵਿੱਚ ਵੱਡੀ ਹੈ ਕਿ ਉਹ ਸਿਆਸਤ ਦੇ ਵਿੱਚ ਜੰਮੇ ਰਹਿਣਗੇ, ਕੀ ਕਿ ਉਹ ਦੁਬਾਰਾ ਜਿਹੜੀ ਅਗਲੀ ਪਾਰੀ ਖੇਡਣ ਲਈ ਅੱਜ ਉਹਨਾਂ ਨੇ ਆਪਣੇ ਪੱਟਾਂ ਉੱਤੇ ਥਾਪੀ ਮਾਰੀ ਹੈ? ਜੀ ਸਰੋਆ ਸਾਹਿਬ।
ਦੇਖੋ, ਇਹ ਜਿਹੜਾ ਵੀ ਬੰਦਾ ਮਤਲਬ ਸਰਕਾਰ ਚਲਾਉਂਦਾ ਹੁੰਦਾ ਤੇ ਉਹਨਾਂ ਦਾ ਜਿਹੜਾ ਸੰਪਰਕ ਹੈ ਨਾ, ਇਹ ਕੁਦਰਤਨ ਹੁੰਦਾ ਵੀ ਉਹ ਲੋਕਾਂ ਨਾਲੋਂ ਟੁੱਟਿਆ ਹੁੰਦਾ। ਜਿਹੜੀ ਵੀ ਸਰਕਾਰ ਆ ਜਾਂਦੀ ਆ ਤੇ ਉਹ ਇੱਕ ਜ਼ਰੂਰ ਹੁੰਦਾ ਵੀ ਉਹ ਲੋਕਾਂ ਨਾਲੋਂ, ਆਪਣੇ ਵਰਕਰਾਂ ਨਾਲੋਂ ਉਹ ਜ਼ਰੂਰ ਟੁੱਟ ਜਾਂਦੀ ਹੈ। ਅਫਸਰਸ਼ਾਹੀ ਦੇ ਨਾਲ ਜਿਹੜੀ ਆ ਉਹਨਾਂ ਦਾ ਜਿਹੜਾ ਵਰਤਾਰਾ ਸ਼ੁਰੂ ਹੋ ਜਾਂਦਾ।
ਜੀ।
ਸੋ ਮੈਨੂੰ ਇੰਜ ਲੱਗਦਾ ਵੀ ਜਿਹੜੇ ਇਸ ਤਰ੍ਹਾਂ ਦੇ ਦਾਅਵੇ ਕਰਨੇ ਜਾਂ ਮਤਲਬ ਕਰਨੇ ਵੀ ਇਹ ਸਿਆਸਤ ਦੇ ਵਿੱਚ ਠੀਕ ਨਹੀਂ ਹੁੰਦੇ। ਸੋ ਇਸ ਵਿੱਚ ਤਾਂ ਲੋਕਾਂ ਦਾ ਪਿਆਰ ਆ। ਕਹਿਣਾ ਇਹ ਚਾਹੀਦਾ ਵੀ ਜਿਸ ਤਰ੍ਹਾਂ ਦਾ ਮੈਨੂੰ ਲੋਕਾਂ ਦਾ ਪਿਆਰ ਮਿਲੇਗਾ, ਮੈਂ ਉਸ ਤਰ੍ਹਾਂ ਦਾ ਫੈਸਲਾ ਕਰਾਂਗਾ।
ਬਿਲਕੁਲ ਬਿਲਕੁਲ।
ਜੇ ਲੋਕ ਚਾਹਣਗੇ ਵੀ ਮੈਂ ਰਾਜਨੀਤਿਕ ਜੀਵਨ ਵਿੱਚ ਉਹਨਾਂ ਦੀ ਸੇਵਾ ਕਰਾਂ ਤਾਂ ਮੈਂ ਰਾਜਨੀਤਿਕ ਜੀਵਨ 'ਚ ਸਾਰੀ ਰਹਿੰਦੀ ਉਮਰ ਸੇਵਾ ਕਰਾਂਗਾ।
ਕਹਿਣ ਦਾ ਭਾਵ ਕਿ ਉਹਨਾਂ ਨੇ ਇੱਕ ਤਰ੍ਹਾਂ ਲੋਕਾਈ ਨੂੰ ਦੱਸਿਆ ਕਿ ਇਹ ਮੇਰਾ ਅਹਿਦ ਹੈ ਤੇ ਜਿਹੜੀ ਅਗਲੀ ਤਿਆਰੀ ਹੈ, ਕਹਿਣ ਦਾ ਭਾਵ ਕਿ ਜਦੋਂ ਸਰਕਾਰ ਦੇ 2 ਸਾਲ ਬਾਕੀ ਰਹਿ ਜਾਂਦੇ ਆ ਤਾਂ ਅਗਲੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਸਰਵੇਖਣ ਹੋ ਰਹੇ ਨੇ। ਸਰੋਆ ਸਾਹਿਬ, ਸਾਰੀਆਂ ਵੱਖ-ਵੱਖ ਜਿਹੜੀਆਂ ਧਿਰਾਂ ਨੇ ਉਹਨਾਂ ਨੇ ਹਲਕਾ ਵਾਈਜ਼ ਸਰਵੇਖਣ ਕਰ ਰਹੇ ਨੇ, ਇੱਥੋਂ ਤੱਕ ਕਿ 5 ਮੈਂਬਰੀ ਕਮੇਟੀ ਵੱਲੋਂ ਵੀ ਸਰਵੇਖਣ ਹੋਇਆ। ਇੱਕ ਸਰਵੇਖਣ ਦੀ ਗੱਲ ਕਰ ਲਈਏ ਹਲਕਾ ਸਮਾਣਾ, ਜਿੱਥੇ ਕਿ ਸਰਜੀਤ ਸਿੰਘ ਰੱਖੜਾ ਉੱਥੇ ਵਿਧਾਇਕ ਰਹੇ ਪਹਿਲਾਂ ਅਕਾਲੀ ਦਲ ਦੇ, ਸਾਬਕਾ ਮੰਤਰੀ ਵੀ ਨੇ, ਉਹ ਵਿਨਰ ਉੱਥੇ ਸਾਬਤ ਹੋ ਰਹੇ ਨੇ। ਅਜਿਹੀ ਤਰ੍ਹਾਂ ਦੇ ਹੋਰ ਵੱਖ-ਵੱਖ ਆਗੂਆਂ ਦੇ ਜਿਹੜੇ ਸਰਵੇਖਣ ਸਾਹਮਣੇ ਆ ਰਹੇ ਨੇ। ਕਹਿਣ ਦਾ ਭਾਵ ਕਿ ਅਗਲੀਆਂ ਚੋਣਾਂ ਦੀ ਤਿਆਰੀ ਦਾ ਕਹਿਣ ਦਾ ਭਾਵ ਕਿ ਅੱਜ ਮੁੱਢ ਬੱਝ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਜਿਹੀ ਤਕਰੀਰ ਵੱਡੇ ਪੱਧਰ ਉੱਤੇ ਅਜਿਹਾ ਸੰਕੇਤ ਵੀ ਦੇ ਰਹੀ ਹੈ ਤੇ ਉਹਨਾਂ ਨੇ ਅਕਾਲੀਆਂ ਨੂੰ ਅੱਜ ਕਾਫੀ ਤੰਜ ਦੇ ਵਿੱਚ ਵੀ ਲਿਆ। ਉਹਨਾਂ ਦੀ ਇੱਕ ਗੱਲ ਅਹਿਮ ਰਹੀ ਕਿ ਕੋਈ ਖਾਸ ਹੁਣ ਅਕਾਲੀਆਂ ਦਾ ਜਿਹੜਾ ਬੇੜਾ ਉਹ ਬਹੁਤ ਘੱਟ ਰਹਿ ਗਿਆ, ਥੋੜ੍ਹੇ ਜਿਹੇ ਵਰਕਰ ਆਗੂ ਜਿਹੜੇ ਪੁਰਾਣੇ ਰਹਿ ਗਏ ਆ ਸੁਖਬੀਰ ਸਿੰਘ ਬਾਦਲ ਦੇ ਨਾਲ। ਤੇ ਨਾਲ ਅੱਜ ਇੱਕ ਸਦਮੇ ਭਰੀ ਵੀ ਦੇਰ ਸ਼ਾਮ ਹੁਣ ਆਪਣੇ ਪ੍ਰੋਗਰਾਮ ਰਿਕਾਰਡ ਦੌਰਾਨ ਸਰਵਾਜ ਸਾਹਿਬ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਬਜ਼ੁਰਗ ਤੇ ਟਕਸਾਲੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਅੱਜ ਦੇਹਾਂਤ ਹੋ ਗਿਆ। ਕਹਿਣ ਦਾ ਭਾਵ ਕਿ ਬਜ਼ੁਰਗ ਆਗੂਆਂ ਦਾ ਜਿਹੜਾ ਪੂਰੇ ਉਹ ਪਾਰ ਲੰਘ ਰਿਹਾ ਹੈ। ਸਦਮਾ ਬੜਾ ਜਿਹੜਾ ਉਹਨਾਂ ਨੇ ਪੰਥ ਤੇ Punjab ਦੀ ਕਈ ਦਹਾਕੇ ਰੱਜ ਕੇ ਸੇਵਾ ਕੀਤੀ। Punjab ਦੇ ਵੱਡੇ ਪ੍ਰੌੜ੍ਹ ਸਿਆਸੀ ਆਗੂਆਂ ਦੇ ਵਿੱਚੋਂ ਉਹ ਇੱਕ ਸਨ। ਜੀ ਸਰਵਾਜ ਸਾਹਿਬ।
ਹਾਂਜੀ, ਅੱਜ ਬਹੁਤ ਮੰਨ ਲਓ ਵੀ ਸਾਰੇ ਸਿੱਖ ਪੰਥ ਲਈ ਔਰ ਅਕਾਲੀ ਲੀਡਰਸ਼ਿਪ ਲਈ ਬੜਾ ਮਤਲਬ ਅਫਸੋਸ ਦਾ ਦਿਨ ਆ ਵੀ ਜਦੋਂ 99 ਸਾਲ ਦੀ ਉਮਰ ਭੋਗ ਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਜਿਹੜੇ ਤਿੰਨ ਵਾਰੀ ਰਾਜ ਸਭਾ ਮੈਂਬਰ 18 ਸਾਲ ਰਹੇ ਨੇ ਔਰ ਲੋਕ ਸਭਾ ਮੈਂਬਰ 2004 ਤੋਂ 2009 ਤੱਕ ਸੰਗਰੂਰ ਤੋਂ ਰਹੇ ਆ, ਔਰ ਧਨੌਲਾ ਤੋਂ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਇਹ ਪਾਰੀ ਸ਼ੁਰੂਆਤ ਕੀਤੀ ਸੀ ਜਦੋਂ ਆਜ਼ਾਦ ਉਮੀਦਵਾਰ ਵਜੋਂ ਉਹਨਾਂ ਨੂੰ ਵਿਧਾਨ ਸਭਾ ਦੀ ਸੀਟ ਜਿੱਤੀ ਸੀ।
ਜੀ,
ਸੋ ਉਸ ਤੋਂ ਬਾਅਦ ਚੱਲ ਸੋ ਚੱਲ, ਅੱਜ ਕੱਲ੍ਹ ਭਾਵੇਂ ਕਿ ਉਹ ਪੰਜ ਮੈਂਬਰੀ ਕਮੇਟੀ ਦੇ ਮਤਲਬ ਵੀ ਬਣਤਰ ਵਿੱਚ ਉਹਨਾਂ ਨੇ ਸਾਰਾ ਰੋਲ ਨਿਭਾਇਆ ਸੀ।
ਜੀ ਜੀ ਜੀ।
ਪਰ ਚਲੋ ਆਪਣਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਗਲਤੀਆਂ ਦੀ ਮਾਫੀ ਮੰਗ ਕੇ ਉਹ ਸੁਰਖਰੂ ਹੋ ਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਗਏ ਨੇ।
ਜੀ।
ਸੋ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਸਦਾ ਹੀ ਜਿਹੜਾ Punjab ਆ ਨਮਨ ਕਰਦਾ ਰਹੇਗਾ।
ਬਿਲਕੁਲ ਬਿਲਕੁਲ, ਕਿਉਂਕਿ ਘਾਲਣਾ ਘਾਲੀਆਂ ਹੁੰਦੀਆਂ ਨੇ ਅਜਿਹੇ ਆਗੂਆਂ ਨੇ। ਤੇ ਕਹਿਣ ਦਾ ਭਾਵ ਕਿ ਬਜ਼ੁਰਗ ਆਗੂਆਂ ਦਾ ਪੂਰ ਜਿਹੜਾ ਪਾਰ ਲੰਘ ਰਿਹਾ। ਖੈਰ ਪ੍ਰਕਾਸ਼ ਸਿੰਘ ਬਾਦਲ ਪਿਛਲੇ ਸਮੇਂ ਇਹ ਛੱਡ ਗਏ ਇਹ ਜਹਾਨ, ਤੇ ਅੱਜ ਉਹਨਾਂ ਦੇ ਸਾਥੀਆਂ ਚੋਂ ਇੱਕ ਸੁਖਦੇਵ ਸਿੰਘ ਢੀਂਡਸਾ, ਇਸ ਤੋਂ ਪਹਿਲਾਂ ਰਣਜੀਤ ਸਿੰਘ ਬ੍ਰਹਮਪੁਰਾ ਸਮੇਤ ਹੋਰ ਕਈ ਬਜ਼ੁਰਗ ਜਿਹੜੇ ਅਕਾਲੀ ਆਗੂ। ਖੈਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅੱਜ ਤਕਰੀਰ ਦਾ ਜ਼ਿਕਰ ਥੋੜ੍ਹਾ ਜਿਹਾ ਦੁਬਾਰਾ ਕਰ ਲਈਏ ਤਾਂ ਉਹਨਾਂ ਦਾ ਇੱਕ ਗੱਲ ਕਹਿਣਾ ਬੜਾ ਵੱਖਰਾ ਵਧੀਆ ਲੱਗਿਆ ਕਿ ਉਹ ਧਰਮ ਦੀ ਵਰਤੋਂ ਨਹੀਂ ਕਰਨਗੇ ਸਿਆਸਤ ਦੇ ਵਿੱਚ, ਸਿਆਸਤ ਦੇ ਵਿੱਚ ਧਰਮ ਦੇ ਮਾਮਲੇ ਨਹੀਂ ਵਿੱਚ ਯਾਨੀ ਕਿ ਰਲ ਗੱਡ ਕਰਨਗੇ। ਆਮ ਤੌਰ ਤੇ ਵੇਖਿਆ ਜਾਂਦਾ ਕਿ ਅਕਸਰ ਹੀ ਕਈ ਤਰ੍ਹਾਂ ਧਰਮ ਤੇ ਯਾਨੀ ਕਿ ਸਿਆਸਤ ਨੂੰ ਰਲ ਗੱਡ ਕਰਕੇ ਪੇਸ਼ ਕਰ ਰਹੇ ਨੇ, ਪਰੰਤੂ ਭਗਵੰਤ ਸਿੰਘ ਮਾਨ ਨੇ ਇੱਕ ਲਕੀਰ ਖਿੱਚੀ ਹੈ, ਅਜਿਹਾ ਵੀ ਉਹਨਾਂ ਨੇ ਇੱਕ ਵਾਅਦਾ ਕੀਤਾ ਪੰਜਾਬੀਆਂ ਦੇ ਨਾਲ।
ਦੇਖੋ ਭਿੰਡਰ ਸਾਹਿਬ, ਜਿਹੜੀਆਂ ਬਾਕੀ ਪਾਰਟੀਆਂ ਨੇ, ਸਿਰਫ ਸ਼੍ਰੋਮਣੀ ਅਕਾਲੀ ਦਲ ਜਾਂ ਬੀਜੇਪੀ ਤੋਂ ਇਲਾਵਾ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਉਹ ਆਪਣਾ ਧਰਮ ਨਿਰਪੱਖਤਾ ਦਾ ਦਾਅਵਾ ਕਰਦੀਆਂ ਨੇ। ਪਰ ਜਿਹੜੀ ਵੀ ਸਟੇਟ ਦੇ ਵਿੱਚ ਜਿਹੜੇ ਵੀ ਧਰਮ ਦੀ ਬਹੁਲਤਾ ਹੁੰਦੀ ਆ, ਉਹਨਾਂ ਨੂੰ ਨਾਲ ਲੈਣਾ ਔਰ ਉਹਨਾਂ ਦੇ ਮੁਤਾਬਕ ਚੱਲਣਾ ਹਰ ਪਾਰਟੀ ਦਾ ਜਿਹੜਾ ਫਰਜ਼ ਬਣਦਾ। ਤੁਸੀਂ ਦੇਖਿਆ ਹੋਣਾ ਪਿੱਛੇ ਜੇ 2-3 ਦਿਨ ਹੋਏ, ਉਹਨਾਂ ਨੇ ਇੱਕ ਪੂਰੇ ਪੇਜ ਦੇ ਇਸ਼ਤਿਹਾਰ ਦਿੱਤੇ ਸਨ ਵੀ ਜਿਹੜੀ ਸ਼ਤਾਬਦੀਆਂ ਆ ਰਹੀਆਂ ਨੇ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਤੇ ਉਹ ਮਨਾਉਣ ਲਈ ਸੁਝਾਅ ਮੰਗੇ ਸਨ।
350 ਸਾਲਾਂ ਸ਼ਹੀਦੀ ਜੀ, ਜੀ।
ਠੀਕ ਨੀ?
ਜੀ ਜੀ।
ਉਹ ਇਹ ਜਿਹੜਾ ਬਿਲਕੁਲ ਵੀ ਧਰਮ ਤੋਂ, ਕਿਉਂਕਿ ਜਿਹੜੀ ਆਪਾਂ ਸਟੇਟ ਵਿੱਚ ਰਹਿੰਦੇ ਆ ਜਿਹੜੇ ਧਰਮ ਨੂੰ ਉੱਥੇ ਮਾਨਤਾ ਆ, ਉਹਨੂੰ ਇਗਨੋਰ ਕਰਕੇ ਵੀ ਨਹੀਂ ਚੱਲਿਆ ਜਾ ਸਕਦਾ।
ਜੀ, ਜੀ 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 ਜੀ।
ਇਸ ਕਰਕੇ ਉਹਨਾਂ ਦਾ ਇਹ ਕਹਿਣਾ, ਹਾਂ ਇਹ ਵੱਖਰਾ ਆ ਵੀ ਅਸੀਂ ਜਿਹੜੀ ਆ ਇਹ ਜਿਹੜੀ ਧਰਮ ਨਿਰਪੱਖਤਾ ਵੀ ਕਿਸੇ ਵੀ ਧਰਮ ਨਾਲ ਜਾਂ ਕਿਸੇ ਵੀ ਪੱਖਪਾਤ ਨਹੀਂ ਕਰਾਂਗੇ ਔਰ Punjab ਦੇ ਵਿਕਾਸ ਲਈ ਹੀ ਸਦਾ ਜਿਹੜਾ ਯਤਨ ਕਰਾਂਗੇ। ਮੇਰਾ ਖਿਆਲ ਉਹਨਾਂ ਦਾ ਇਹ ਕਹਿਣ ਦਾ ਭਾਵ ਆ।
ਓਕੇ ਓਕੇ ਓਕੇ, ਬਿਲਕੁਲ। ਸਰੋਆ ਸਾਹਿਬ, ਇੱਕ ਗੱਲ ਜਿਹੜੀ ਆਪਾਂ ਭੂਮਿਕਾ ਦੇ ਵਿੱਚ ਰੱਖੀ ਸੀ ਕਿ ਵਿਧੀ ਵਿਧਾਨ ਜਿਹੜੇ ਯਾਨੀ ਕਿ ਨਿਯਮਾਵਲੀ ਬਣ ਰਹੀ ਹੈ ਜਿਹੜੇ ਜਥੇਦਾਰਾਂ ਦੇ ਨਿਯੁਕਤੀ, ਸੇਵਾ ਮੁਕਤੀ ਤੇ ਜ਼ਿੰਮੇਵਾਰੀਆਂ ਸੰਬੰਧੀ, ਇਹਦੇ ਉੱਤੇ ਥੋੜਾ ਜਿਹਾ ਜੀ ਸਰੋਆ ਸਾਹਿਬ, ਅੱਜ ਇਹਦੇ ਅਪਡੇਟ ਕੀ ਹੈ?
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪਿਛਲੇ ਦਿਨ ਸੁਝਾਅ ਮੰਗੇ ਗਏ ਸਨ ਉਹ 20 ਮਈ ਤੱਕ ਮੁਕੰਮਲ ਹੋ ਗਏ ਸਨ।
ਜੀ,
ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਨੇ ਅੱਜ ਇਹਦੇ ਬਾਰੇ ਇੱਕ ਬਿਆਨ ਇੱਕ ਦਿੱਤਾ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਸਿੰਘ ਸਾਹਿਬਾਨਾਂ ਦੀ ਨਿਯੁਕਤੀ, ਯੋਗਤਾ, ਜ਼ਿੰਮੇਵਾਰੀਆਂ ਅਤੇ ਸੇਵਾ ਮੁਕਤੀ ਲਈ ਨਿਯਮਾਵਲੀ ਬਣਾਉਣ ਲਈ ਨਾ ਜਿਹੜੇ ਸੁਝਾਅ ਮੰਗੇ ਗਏ ਸਨ, ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ, ਵਿਦਵਾਨਾਂ ਵੱਲੋਂ ਸੁਝਾਅ ਆਏ ਹਨ।
ਜੀ ਜੀ।
ਤੋਂ ਹੁਣ ਥੋੜੇ ਸਮੇਂ ਵਿੱਚ ਇਹਦੀ ਇੱਕ ਕਮੇਟੀ ਬਣਾ ਦਿੱਤੀ ਜਾਏਗੀ ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਹੋਣਗੇ ਸਿੱਖ ਸੰਸਥਾਵਾਂ ਦੇ ਨੁਮਾਇੰਦੇ ਹੋਣਗੇ ਉਹਦੇ ਆਗੂ ਵੀ ਹੋਣਗੇ, ਭਾਵ ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀਆਂ ਜਥੇਬੰਦੀਆਂ ਨੇ, ਠੀਕ ਹੈ ਜੀ, ਔਰ ਸਿੱਖ ਬੁੱਧੀਜੀਵੀ ਹੋਣਗੇ ਔਰ ਇਹਦੀ ਜਿਹੜੇ ਉਹ ਸੁਝਾਅ ਆਏ ਨੇ ਉਹ ਉਹਨਾਂ ਦੇ ਉੱਤੇ ਜਿਹੜਾ ਉਹਨਾਂ ਨੂੰ ਇੱਕ ਬੈਠ ਕੇ ਮੰਥਨ ਕਰਕੇ ਇੱਕ ਨਿਯਮਾਵਲੀ ਜਿਹੜੀ ਆ ਛਾਪ ਦਿੱਤੀ ਜਾਏਗੀ ਔਰ ਹਮੇਸ਼ਾ ਲਈ ਜਿਸ ਤਰ੍ਹਾਂ ਬਾਕੀਆਂ ਦੇ ਨਿਯਮ ਹੁੰਦੇ ਨੇ ਇਸ ਤਰ੍ਹਾਂ ਇਹ ਬਣਾ ਦਿੱਤੇ ਜਾਣਗੇ ਤਾਂ ਜਿਨ੍ਹਾਂ ਦੇ ਸਾਰੇ ਸਿੱਖਾਂ ਦੀ ਸਹਿਮਤੀ ਹੋਏਗੀ, ਕਿਉਂਕਿ ਜਦੋਂ ਵੱਖ-ਵੱਖ ਜਥੇਬੰਦੀਆਂ ਦੇ ਮੈਂਬਰ ਲੈ ਲਏ ਜਾਣਗੇ ਤਾਂ ਸਮੁੱਚੇ ਸਿੱਖਾਂ ਦੀ ਨੁਮਾਇੰਦਗੀ ਹੋ ਜਾਏਗੀ।
ਜੀ, ਜੀ, ਜੀ ਜੀ ਜੀ, ਜੀ। ਓਕੇ ਜੀ। ਜੀ ਜੀ ਜੀ। ਜੀ ਜੀ।
ਸੋ ਆਸ ਕਰਦੇ ਹਾਂ ਵੀ ਜਿਹੜੀ ਚਿਰਾਂ ਤੋਂ ਸਿੰਘ ਸਾਹਿਬਾਨਾਂ ਵੱਲੋਂ ਵੀ ਇਹ ਮੰਗ ਕੀਤੀ ਜਾ ਰਹੀ ਸੀ ਔਰ ਸਿੱਖ ਜਗਤ ਵੱਲੋਂ ਵੀ ਮੰਗ ਕੀਤੀ ਜਾ ਰਹੀ ਸੀ ਔਰ ਜਲਦੀ ਹੀ ਇਹ ਜਿਹੜੀ ਉਹਨਾਂ ਦੀ ਮੰਗ ਆ ਪੂਰੀ ਹੋਵੇਗੀ।
ਜੀ ਜੀ।
ਔਰ ਜਿਹੜੀ ਇਹ ਜਥੇਦਾਰਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਵਿੱਚ ਕਈ ਵਾਰਾਂ ਜਥੇਬੰਦੀਆਂ ਦਫਾੜ ਹੋ ਜਾਂਦੀਆਂ, ਉਹਦਾ ਵੀ ਮਸਲਾ ਜਲਦੀ ਹੱਲ ਹੋ ਜਾਵੇਗਾ।
ਓਕੇ। ਇੱਕ ਸਰੋਆ ਸਾਹਿਬ, ਭਾਰਤੀ ਜਨਤਾ ਪਾਰਟੀ ਉੱਤੇ ਅੱਜ ਨਜ਼ਰ ਟਿਕੀ ਰਹੀ ਕਿ ਸ਼ਾਇਦ ਅੱਜ ਉਹ ਜਿਹੜੀ ਲੁਧਿਆਣਾ ਪੱਛਮੀ ਦੇ ਉਮੀਦਵਾਰ ਸੰਬੰਧੀ ਐਲਾਨ ਕਰ ਦਿੱਤਾ ਜਾਏਗਾ। ਬੜੀ ਨਜ਼ਰ ਸੀਗਾ, ਟੇਕ ਸੀਗਾ, ਪਰੰਤੂ ਢਲਦੀ ਸ਼ਾਮ ਤੱਕ ਅਜਿਹਾ ਨਹੀਂ ਹੋਇਆ। ਕੀ ਮਾਅਨੇ ਦੇਖਦੇ ਹਾਂ ਆਪਾਂ ਕਿ ਲੋਕ ਸਭਾ ਸਭ ਤੋਂ ਵੱਧ ਜਿਹੜੀਆਂ ਉਸ ਹਲਕੇ ਚੋਂ ਵੋਟਾਂ ਲਿਜਾਣ ਵਾਲੀ ਭਾਰਤੀ ਜਨਤਾ ਪਾਰਟੀ ਟਿਕਟ ਕਹਿਣ ਦਾ ਭਾਵ ਕਿ ਉਮੀਦਵਾਰ ਦੇ ਐਲਾਨ ਸੰਬੰਧੀ ਫਾਡੀ ਚੱਲ ਰਹੀ ਹੈ। ਜੀ ਸਰੋਆ
ਸਾਹਿਬ, ਬੀਜੇਪੀ ਨੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ 2024 ਚ ਉਸ ਹਲਕੇ ਤੋਂ 45,000 ਤੋਂ ਉੱਤੇ ਵੋਟਾਂ ਲੈ ਕੇ ਗਈ ਸੀ।
ਜੀ,
ਔਰ ਆਮ ਆਦਮੀ ਪਾਰਟੀ 22,000 ਦੇ ਕਰੀਬ ਜਿਹੜੀਆਂ ਤੋਂ ਉਸ ਤੋਂ ਵੱਧ ਵੋਟਾਂ ਲੈ ਕੇ ਗਈ ਸੀ ਔਰ ਜਿਹੜੀ ਕਾਂਗਰਸ ਆ ਉੱਥੇ 30,000 ਦੇ 31,000 ਦੇ ਕਰੀਬ ਵੋਟ ਲੈ ਕੇ ਗਈ ਸੀ।
ਹੂੰ ਹੂੰ ਜੀ।
ਸੋ ਇਸ ਤੋਂ ਤਾਂ ਲੱਗਦਾ ਵੀ ਉੱਥੇ ਬੀਜੇਪੀ ਦਾ ਹੱਥ ਉੱਪਰ ਆ।
ਹੂੰ ਜੀ।
ਲੇਕਿਨ ਜਿਹੜਾ ਉਮੀਦਵਾਰੀ ਦੇ ਵਿੱਚ ਦੁਬਿਧਾ ਆ ਉਹਦੇ ਵਿੱਚ, ਕਿਉਂਕਿ ਬੀਜੇਪੀ ਇਸ ਲੜਾਈ ਨੂੰ ਆਪਣੀ ਜੇਤੂ ਲੜਾਈ ਬਣਾਉਣਾ ਚਾਹੁੰਦੀ ਆ।
ਹੂੰ ਜੀ।
ਔਰ ਜਿੱਥੋਂ ਤੱਕ ਇੱਕ ਕੋਈ ਆਪਣੇ ਅਭਿਨੇਤਰੀ ਆ ਬਾਲੀਵੁੱਡ ਦੀ ਉਹਦੇ ਤੇ ਵੀ ਉਹਨਾਂ ਦੀ ਜਿਹੜੀ ਨਿਗਾਹ ਆ।
ਜੀ,
ਸੋ ਇੱਕ ਉਹਨਾਂ ਨੇ ਜਿਹੜੀ ਭਰੋਸੇਯੋਗ ਸੂਤਰਾਂ ਤੋਂ ਖਬਰਾਂ ਆ ਰਹੀਆਂ ਨੇ, ਉਹਦੇ ਵਿੱਚ ਇੱਕ ਵੱਡੇ ਕਾਂਗਰਸੀ ਆਗੂ ਤੇ ਵੀ ਉਹਨਾਂ ਦੀ ਨਜ਼ਰ ਆ ਵੀ ਉਹਨੂੰ ਪੱਟ ਕੇ ਉਹਨੂੰ ਹੀ ਉਮੀਦਵਾਰ ਬਣਾ ਦਿੱਤਾ ਜਾਵੇ।
Okay okay.
ਸੋ ਇਸ ਤੇ ਵੀ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ, ਕਿਉਂਕਿ ਉਹ ਬੀਜੇਪੀ ਚਾਹੁੰਦੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਜੇ ਇਹ ਚੋਣ ਅਸੀਂ ਜਿੱਤ ਲੈਂਦੇ ਹਾਂ, ਆਪ ਪਾਰਟੀ ਨੂੰ ਹਰਾਉਣ 'ਚ ਕਾਮਯਾਬ ਰਹਿੰਦੇ ਹਾਂ, ਤਾਂ ਅਸੀਂ 2027 ਲਈ ਜਿਹੜਾ ਫੈਸਲਾ ਆ ਜਿਹੜਾ ਉਹ ਜਿਹੜੀ ਆ ਇਹਨੂੰ ਮੰਨ ਕੇ ਚੱਲਾਂਗੇ। ਸੋ ਉਹ ਬੜੇ ਹੀ ਫੂਕ ਫੂਕ ਕੇ ਕਦਮ ਰੱਖ ਰਹੇ ਨੇ ਕਿਉਂਕਿ ਉਹ ਚਾਹੁੰਦੇ ਨੇ ਵੀ ਜਿਹੜੀ ਵੋਟਾਂ ਦੀ ਵੰਡ ਹੋ ਕੇ ਵੀ ਆਪ ਪਾਰਟੀ ਕਿਤੇ ਇਸ ਤਰ੍ਹਾਂ ਨਾ ਜਿੱਤ ਜਾਵੇ।
ਜੀ,
ਸੋ ਉਹ ਬੜੇ, ਮੈਂ ਸਮਝਦਾ ਬੜੇ ਤਰੀਕੇ ਨਾਲ ਕੰਮ ਕਰ ਰਹੇ ਆ। ਜੇ ਉਹਨਾਂ ਦੀ ਕਾਂਗਰਸ ਵਾਲੀ ਗੱਲ ਸਫਲ ਹੋ ਜਾਂਦੀ ਆ ਤਾਂ ਉਹ ਜਿਹੜੇ ਆਪਣੇ ਮਿਸ਼ਨ ਵਿੱਚ ਸਫਲ ਹੋ ਜਾਣਗੇ।
ਜੀ ਜੀ ਜੀ, ਖੈਰ, ਆਮ ਤੌਰ ਤੇ ਮੰਨਿਆ ਜਾਂਦਾ ਹੈ ਜਿਮਨੀ ਭੇੜ ਸੰਬੰਧੀ ਕਿ ਉਹ ਸੱਤਾ ਧਿਰ ਦੀ ਹੀ ਹੁੰਦੀ ਹੈ। ਜੀ।
ਨਹੀਂ, ਇਹ ਜ਼ਰੂਰੀ ਨਹੀਂ ਹੈ। ਤੁਹਾਡੇ ਸਾਹਮਣੇ ਪਟਿਆਲੇ ਪਰਨੀਤ ਕੌਰ ਜਿੱਤੇ ਸੀ ਜਿਮਨੀ ਚੋਣ।
ਓਕੇ ਜੀ।
ਆਦਮਪੁਰ ਦੀ ਜਿਮਨੀ ਚੋਣ, ਗਿੱਦੜਬਾਹੇ ਦੀ ਜਿਮਨੀ ਚੋਣ, ਠੀਕ ਹੈ ਨਾ, ਬੇਅੰਤ ਸਿੰਘ ਜੀ ਵੇਲੇ ਜਦੋਂ ਮਤਲਬ ਅਕਾਲੀ ਦਲ ਜਿੱਤਿਆ, ਠੀਕ ਹੈ ਨਾ ਜੀ, ਉਹਨੇ ਬੜਾ ਅਹਿਮ ਮੋੜ ਲਿਆਂਦਾ ਸੀ।
ਜੀ ਜੀ ਜੀ, ਜੀ ਜੀ, ਹੂੰ ਹੂੰ ਹੂੰ।
ਤੇ ਜਦੋਂ ਉੱਥੇ ਕਾਂਗਰਸ ਚੋਣ ਜਿੱਤੀ ਸੀ ਠੀਕ ਹੈ ਨਾ ਜੀ, ਆਦਮਪੁਰ ਵਾਲੀ, ਉਹਨੇ ਵੀ ਅਕਾਲੀ ਦਲ 'ਚ ਦੁਫਾੜ ਪੈਦਾ ਕੀਤਾ ਸੀ।
ਜੀ, ਓਕੇ,
ਇਹ ਕੋਈ ਜ਼ਰੂਰੀ ਨਹੀਂ ਆ, ਕਿਉਂਕਿ ਜਿਹੜਾ ਉੱਥੇ ਦਾ ਹਲਕਾ ਪੱਛਮੀ ਦੇ ਵੋਟਰ ਨੇ ਉਹ ਬੜੇ ਪੜ੍ਹੇ ਲਿਖੇ ਸੂਝਵਾਨ ਔਰ ਸਾਰੇ ਹੀ ਧਰਮਾਂ ਦੇ ਨੇ। ਸੋ ਉੱਥੇ ਭਰਮਾਉਣਾ, ਜੇ ਇਹ ਕਹਿਣਾ ਵੀ ਭਰਮਾ ਲੈਣਾ ਵੋਟਰਾਂ ਨੂੰ, ਉਹ ਕੋਈ ਮੰਨ ਲਓ ਵੀ ਸੌਖਾ ਕੰਮ ਨਹੀਂ ਹੈ।
ਖੈਰ, ਕਿਉਂਕਿ ਸੱਤਾ ਧਿਰ ਕੋਲ ਬਹੁਤ ਵੱਡਾ ਜਿਹੜਾ ਸਰਕਾਰੀ ਤੰਤਰ ਮੰਤਰ ਹੁੰਦਾ, ਭਾਵੇਂ ਕਿ ਚੋਣ ਕਮਿਸ਼ਨ ਦੀਆਂ ਬਹੁਤ ਸਾਰੀਆਂ ਹਦਾਇਤਾਂ ਹੁੰਦੀਆਂ ਨੇ, ਪਰ ਫਿਰ ਵੀ ਖੈਰ ਦੇਖਦੇ ਹਾਂ ਕਿ ਉਹ ਮੁਕਾਬਲਾ ਉੱਥੇ ਕੀ ਰਹੇਗਾ, ਲੋਕ ਕਿਸ ਨੂੰ ਜਿਹੜਾ ਫਤਵਾ ਦੇਣਗੇ ਤੇ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਕਿਹੜਾ ਹੋਏਗਾ, ਕੋਈ ਅਭਿਨੇਤਰੀ ਹੋਏਗੀ ਜਾਂ ਕਿਸੇ ਹੋਰ ਸਿਆਸੀ ਜਿਹੜੀ ਜੜ੍ਹ ਉਹ ਪੱਟ ਕੇ ਉਹ ਅੱਗੇ ਖੜ੍ਹੀ ਕਰ ਦਿੱਤੀ ਜਾਏਗੀ। ਖੈਰ, ਆਮ ਤੌਰ ਤੇ ਮੰਨਿਆ ਜਾਂਦਾ ਕਿ ਸਰਕਾਰ ਦੇ ਪਿਛਲੇ ਪਹਿਰ ਜਿਹੜੀ ਹੈ ਜਿਮਨੀ ਪਿੜ ਜਿਹੜਾ ਬੱਝ ਜਾਣਾ, ਉਹ ਸਰਕਾਰ ਲਈ ਇੱਕ ਵੱਡੀ ਸਿਰਦਰਦੀ ਵੀ ਹੁੰਦਾ ਤੇ ਇੱਕ ਵੱਡਾ ਇਮਤਿਹਾਨ ਵੀ ਹੁੰਦਾ ਕਿ ਕਿਉਂਕਿ ਅਗਲੀ ਆਮ ਚੋਣ ਦਾ ਉਸ ਜਿਮਨੀ ਚੋਣ ਪਿੜ ਨੇ ਮੁੱਢ ਬੰਨ੍ਹਣਾ ਹੁੰਦਾ। ਖੈਰ, ਵੇਖਣਾ ਹੋਵੇਗਾ ਕਿ ਹੁਣ ਜਿਹੜੀ ਇਹ ਲੁਧਿਆਣਾ ਪੱਛਮੀ ਦੀ ਜਿਹੜੀ ਜਿਮਨੀ ਚੋਣ ਹੈ, ਇਹ ਉਹ Punjab ਦੀ ਰਾਜਨੀਤੀ ਦੇ ਵਿੱਚ ਅਗਲਾ 2027 ਲਈ ਕਿਸ ਤਰ੍ਹਾਂ ਦਾ ਮੁੱਢ ਬੰਨ੍ਹੇਗੀ। ਖੈਰ, ਅੱਜ ਦੇ ਇਸ ਪ੍ਰੋਗਰਾਮ ਲਈ ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਰਾਜਸੀ ਮਾਹਰ ਤੇ ਸਿੱਖ ਚਿੰਤਕ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸਭ ਨੂੰ ਸਤਿ ਸ੍ਰੀ ਅਕਾਲ ਜੀ।
e-Mission Punjabi.